ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ 65 ਸੋਰਠ ਮਹਲਾ 5 ਘਰ ਦੂਜਾ ਮਾਤ ਕਲਪ ਮੈਂ ਆਪਨ ਸਿਮਰਨ ਦੇ ਤੈ ਤੁਮਰਾ ਕਨਹਾਰੇ ਅਵਕ ਸਾਗਰ ਅਥਾਲ ਲਹਿਰ ਮੈਂ ਤਰੋ ਤਰਨ ਹਾਰੇ ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਖਣ ਹਾਰੇ ਪਾਵਕ ਸਾਗਰ ਅਥਾ ਲਹਿਰ ਮੈਂ ਰਮੋਰਾ ਇਹਾ ਉਹਾ ਤੁਹਰੋ ਤੁਰ ਰਹਾ ਕੀਤੇ ਕੋ ਮੇਰੇ ਸਮਨੈ ਕਰਨ ਹਾਰ ਤ੍ਰਿਣ ਜਾਨੈ ਤੂ ਤਤ ਮਗਣ ਕੋ ਸਗਲੀ ਦਾਨ ਦੇ ਪ੍ਰਭ ਭਾਨੈ ਖਿਨ ਮੈਂ ਅਵਰ ਖਿਨੈ ਮੈਂ ਅਵਰਾ ਅਚਰਜ ਚਲਤ ਤੁਮਾਰੇ ਰੂੜੋ ਗੂੜੋ ਕਹਿਰ ਗੰਭੀਰੋ ਪੂਚਾਓ ਅਗਮਪਾਰ ਸਾਧ ਸੰਗ ਜਾਉ ਤੁਮੈ ਮਿਲਾਇਓ ਤਉ ਸੁਣੀ ਤੁਮਾਰੀ ਬਾਣੀ ਅਨੰਦ ਪਿਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ ਸਾਜ ਸੰਗ ਜੋ ਤੁਮੇ ਮਿਲਾਇਓ ਤਉ ਸੁਣੀ ਤੁਮਾਰੀ ਬਾਣੀ ਅਨੰਦ ਪਿਆ ਪੇਖਤ ਹੀ ਨਾਨਕ ਪਰਤਾਪ ਪੁਰਖ ਨਿਰਬਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ